ਸਾਲ ਲਿਖਿਆ ਗਿਆ, ਸਮਾਂ ਲਿਖਿਆ ਗਿਆ, ਸਥਾਨ ਲਿਖਿਆ ਗਿਆ, ਪਰ ਫਰਕ ਇਹ ਵੇ, ਜਿਨ੍ਹਾਂ ਦੀਆਂ ਡੋਲੀਆਂ ਉੱਠ ਜਾਣ ਉਹ ਧੀਆਂ ਪ੍ਰਾਹੁਣੀਆਂ ਬਣ ਕੇ ਆਉਂਦੀਆਂ ਨੇ, ਜਿਨ੍ਹਾਂ ਦੀ ਅਰਥੀ ਉੱਠ ਜਾਏ ਉਹ ਪ੍ਰਾਹੁਣੇ ਬਣ ਕੇ ਵੀ ਨਹੀਂ ਆਉਂਦੇ। ਮਹਾਰਾਜ ਨੇ ਕਿੱਡੀ ਕਿਰਪਾ ਕੀਤੀ ਜੀ। ਮੌਤ ਦੀ ਗੱਲ ਕਰਦੇ ਹਾਂ, ਉਦਾਹਰਨ ਵਿਆਹ ਦੀ ਦਿੱਤੀ ਤੇ ਨਾਲ ਕਿਹਾ ਭਾਈ ਸੰਪਤ ਸਾਹਾ ਲਿਖਿਆ। ਇਹ ਗੱਲ ਯਾਦ ਰੱਖਿਓ, ਮੌਤ ਤੇ ਵਿਆਹ ਦੀਆਂ ਰਸਮਾਂ ਇੱਕੋ ਜਿਹੀਆਂ ਨੇ। ਮੈਂ ਰਸਮ ਸ਼ਬਦ ਵਰਤ ਰਿਹਾ, ਮਰਿਆਦਾ ਨਹੀਂ ਵਰਤ ਰਿਹਾ ਜੀ। ਯਾਦ ਰੱਖਿਓ, ਰਸਮਾਂ ਬਰਾਦਰੀ ਹੁੰਦੀਆਂ, ਮਰਿਆਦਾ ਇੱਕ ਹੁੰਦੀ। ਤੁਸੀਂ ਕਦੀ ਦੇਖਿਆ ਵਿਆਹ ਵਿੱਚ ਵੀ ਰਿਸ਼ਤੇਦਾਰ ਇਕੱਠੇ ਹੁੰਦੇ ਆ, ਮੌਤ ਵਿੱਚ ਵੀ ਇਕੱਠੇ ਹੁੰਦੇ ਆ। ਜਦੋਂ ਅਰਥੀ ਉਠਾਈ ਜਾਂਦੀ ਹੈ, ਪਹਿਲਾਂ ਤੁਹਾਨੂੰ ਪਤਾ ਹੋਣਾ ਭਰਾ ਚੁੱਕਦੇ ਹੁੰਦੇ ਸਨ ਪੰਜਾਬ 'ਚ, ਤੇ ਬਾਬਾ ਸਾਹਿਬ ਨੇ ਪੰਜਾਬ ਦਾ ਕਲਚਰ ਦੇਖਿਆ। ਬਾਬਾ ਫਰੀਦ ਨੇ ਤਿੰਨਾਂ ਪਿਆਰੇ ਭਾਈਆਂ ਅੱਗੇ ਦਿੱਤਾ ਬੰਨ, ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ, ਭਰਾਵਾਂ ਨੇ ਮੋਢਿਆਂ ਚੁੱਕਿਆ। ਤੁਹਾਨੂੰ ਪਤਾ ਹੋਣਾ ਜਦੋਂ ਡੋਲੀ ਚੁੱਕੀ ਜਾਂਦੀ ਸੀ, ਕਹਾਰ ਬਾਅਦ ਵਿੱਚ ਮੋਢਾ ਲਾਉਂਦਾ ਸੀ, ਪਹਿਲਾਂ ਭਰਾ ਚੁੱਕਦੇ ਸਨ। ਇਸ ਤਰ੍ਹਾਂ ਹੀ ਹੈ ਨਾ ਜੀ, ਭਰਾ ਚੁੱਕ ਕੇ ਜਾਂਦੇ ਸਨ, ਭਰਾ ਡੋਲੀ ਚੁੱਕ ਕੇ ਬਾਹਰ ਲੈ ਜਾਂਦੇ ਸਨ, ਫਿਰ ਡੋਲੀ ਦਾ ਪਰਦਾ ਪਰਾਂ ਕਰਕੇ ਇੱਕ ਇੱਕ ਜਣਾ ਧੀ ਨੂੰ ਪਿਆਰ ਦਿੰਦਾ ਸੀ। ਇਸ ਤਰ੍ਹਾਂ ਹੀ ਸੀ ਨਾ ਜੀ, ਸਾਰਾ ਪਿੰਡ ਇਕੱਠਾ ਹੋ ਕੇ ਪਿਆਰ ਦਿੰਦਾ ਸੀ। ਮਹਾਰਾਜ ਕਹਿੰਦੇ ਜਦੋਂ ਅਰਥੀ ਉੱਠਦੀ ਭਰਾ ਚੁੱਕਦੇ ਨੇ, ਅਰਥੀ ਨੂੰ ਪਿੰਡ ਤੋਂ ਬਾਹਰ ਰੱਖ ਕੇ ਕਹਿੰਦੇ ਨੇ ਹੁਣ ਆਖਰੀ ਵਾਰੀ ਮੂੰਹ ਵੇਖ ਲਓ। ਕਿੰਨੀਆਂ ਆਪਸ ਚ ਮਿਲਦੀਆਂ ਨੇ। ਮਹਾਰਾਜ ਜੀ ਨੇ ਕਿਹਾ ਇਹ ਸਾਲ ਮੇਰਾ ਤੁਹਾਡਾ ਸਭ ਦਾ ਲਿਖਿਆ ਹੈ, ਪਰ ਮੈਂ ਕੀ ਸੋਚਣਾ, ਮੈਂ ਚਾਰ ਸਰਲੇਖਾਂ 'ਚ ਮੌਤ ਡਰ ਕੇ ਗੁਰੂ ਜੀ ਨੇ ਕਿਹਾ ਨਹੀਂ ਮਿਲ ਕਰ ਪਾਵੋ ਤੇਲ, ਆ ਸੰਗਤ ਵਿੱਚ ਅਸੀਸਾਂ ਦਿਓ ਭਾਈ, ਮੇਰਾ ਮੇਰੇ ਵਾਹਿਗੁਰੂ ਨਾਲ ਮਿਲਾਪ ਹੋ ਜਾਏ। ਜਿਵੇਂ ਧੀ ਚੱਲੀ ਹੈ, ਅਸੀਂ ਕਹਿੰਦੇ ਹਾਂ ਧੀਏ ਤੇਰੀ ਬਣ ਆਵੇ ਤੇਰੇ ਪਤੀ ਨਾਲ। ਮਹਾਰਾਜ ਕਹਿੰਦੇ ਸੰਗਤ ਜੀ ਮੌਤ ਨੇੜੇ ਆ ਰਹੀ ਏ, ਸੰਗਤ ਵਿੱਚ ਆਇਆ ਵਾਂ, ਤੁਸੀਂ ਅਸੀਸ ਦਿਓ, ਮੇਰੀ ਵਾਹਿਗੁਰੂ ਨਾਲ ਬਣ ਆਵੇ, ਜਿਹੜਾ ਤੁਹਾਡੇ ਘਰ ਸੱਦਾ ਆਇਆ ਉਹ ਮੇਰੇ ਘਰ ਵੀ ਆ ਰਿਹਾ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦਿਓ ਸੱਜਣ ਅਸੀਸੜੀਆਂ ਜਿਉ ਹੋਵੇ ਵਾਹਿਗੁਰੂ ਆਈ ਸੀਸਾਂ। ਘਰ ਘਰ ਇਹੋ ਪਹੁੰਚਾ ਸਦੜੇ ਨਿਤ ਪਵਨ, ਸੱਦਣ ਹਾਰਾ ਸਿਮਰੀਐ ਨਾਨਕ ਸੇ। ਉਹ ਦਿਨ ਜਿਹੜਾ ਕਿਸੇ ਦੇ ਘਰ ਹੈ, ਨਾਨਕ ਸੇ ਦੇ ਅਵਨ। ਮੈਂ ਥੋੜਾ ਜਿਹਾ ਤੁਹਾਡਾ ਟਾਈਮ ਲੈਣਾ, ਹੋਰ ਉਕਤਾਇਓ ਨਾ, ਕਿਉਂਕਿ ਮੈਂ ਵੀ ਨਿਰੰਤਰ ਗੁਰਮੁਖੋ ਕਹਿਣਾ ਸੌਖਾ ਹੈ, ਸਟੇਜ ਤੇ ਵਾਹਿਗੁਰੂ ਤਰਸ ਕਰੇ, ਆਪਣੀ ਅਕਲ ਨਾਲ ਹੀ ਬੰਦਾ ਬੋਲ ਸਕਦਾ। ਸਰੀਰ ਪਰ ਐਨਰਜੀ ਤਾਂ ਲੱਗਦੀ ਹੈ ਨਾ ਜੀ। ਮੈਂ ਆਪ ਨੂੰ ਬੇਨਤੀ ਕੀਤੀ, ਅੱਜ ਤੁਸੀਂ ਇੱਕੋ ਮੇਰੀ ਬੇਨਤੀ ਮੰਨ ਲਿਓ, ਭਾਵਨਾ ਨਾਲ ਮੰਨ ਲਿਓ, ਮੈਂ ਕਿਹੋ ਜਿਹਾ ਕਿਹੋ ਜਿਹਾ ਨਹੀਂ। ਬਹੁਤ ਕੁਝ ਸਾਡੇ ਬਾਰੇ ਲੋਕ ਕਹਿੰਦੇ ਹੋਣਗੇ, ਬੋਲਦੇ ਹੋਣਗੇ। ਤੁਸੀਂ ਮੇਰੇ ਵੱਲ ਮਤ ਦੇਖੋ, ਤੁਸੀਂ ਉਹਦੇ ਵੱਲ ਦੇਖੋ ਜਿਹਨੂੰ ਮੱਥਾ ਟੇਕਣਾ ਹੈ। ਅੱਜ ਤੁਸੀਂ ਪੁਰਬ ਵਾਲੇ ਦਿਨ ਆਏ ਹੋ, ਕੱਲ੍ਹ ਨਿਕਲੇ, ਅੱਜ ਇੱਕ ਪ੍ਰਣ ਕਰਕੇ ਜਾਓ, ਸਤਿਗੁਰੂ ਜੀ ਕਦੀ ਜਪਜੀ ਸਾਹਿਬ ਦਾ ਜਿੰਨਾ ਪਾਠ ਨਹੀਂ ਕੀਤਾ, ਤੇਰੇ ਨਾਲ ਵਾਅਦਾ ਕਰਨੇ ਆ, ਮਰਦੇ ਸਮੇਂ ਤੱਕ ਸਾਨੂੰ ਜਪਜੀ ਪੜ੍ਹਨ ਦੀ ਤੌਫੀਕ ਨਹੀਂ। ਮੈਂ ਕਿਉਂ ਕਹਿ ਰਿਹਾ ਗੁਰਮੁਖੋ, ਜਪਜੀ ਸਾਹਿਬ ਦੀ ਬਾਣੀ ਉੱਤੇ ਮਹੱਲਾ ਕੋਈ ਨਹੀਂ। ਸਭ ਤੋਂ ਮਹਿੰਗੀ ਕਥਾ ਜਿਹਨੂੰ ਲੋਕ ਔਖੀ ਕਹਿੰਦੇ ਆ, ਸਿੱਖਾਂ 'ਚ ਮਹਿੰਗੀ ਕਹਿੰਦੇ ਆ, ਕਿਉਂਕਿ ਕਦੀ ਸਾਡੇ ਬਜ਼ੁਰਗ ਨਹੀਂ ਸਨ ਕਹਿੰਦੇ ਔਖਾ ਸ਼ਬਦ ਕਹਿਣਾ ਨਹੀਂ, ਕਦੀ ਨਹੀਂ ਕਹਿਣਾ। ਇਹ ਗੁਰੂ ਗ੍ਰੰਥ ਸਾਹਿਬ ਦੀ ਔਖੀ ਬਾਣੀ ਹੈ। ਜੇ ਬਾਣੀ ਔਖੀ ਹੋ ਗਈ ਤੇ ਔਖੀ ਘੜੀ ਤੋਂ ਬਚਾਉਣਾ ਕਿਸ ਨੇ? ਸਾਡੇ ਬਜ਼ੁਰਗ ਸ਼ਬਦ ਵਰਤਣ ਮਹਿੰਗਾ ਸ਼ਬਦ ਹੈ, ਇਹ ਨਹੀਂ ਸਨ ਕਹਿੰਦੇ ਜਿਵੇਂ ਸੰਸਕ੍ਰਿਤੀ ਮਹਿੰਗੀ। ਇੱਕ ਵੇਖੋ, ਜਿਹੜੀ ਬੁੱਧ ਬੋਲਦਾ ਹੁੰਦਾ ਸੀ ਨਾ ਬੋਲੀ, ਮਹਾਤਮਾ ਬੁੱਧ, ਉਹ ਵੀ ਗੁਰੂ ਗ੍ਰੰਥ ਸਾਹਿਬ 'ਚ ਗਾਥਾ ਕਰਪੂਰ ਪੋਪ ਸੁਗੰਧਾ ਪਰਸ ਮਨੁੱਖੈ ਦੇਹ ਮਨੀਲੰਗ, ਇਹ ਪਾਲੀ ਨਾਲ ਮੇਲ ਖਾਂਦੀ ਕਿੰਨੀ ਪੁਰਾਣੀਆਂ ਭਾਸ਼ਾਵਾਂ 'ਚ। ਹੁਣ ਜਪਜੀ ਸਾਹਿਬ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਪਜੀ ਸਾਹਿਬ ਆਪ ਖੁਦ ਗੁਰੂ ਨਾਨਕ ਸਾਹਿਬ ਜੀ ਕਰਤਾਰਪੁਰ ਸਵੇਰੇ ਪੜ੍ਹਦੇ ਹੁੰਦੇ ਸਨ। ਭਾਈ ਸਾਹਿਬ ਨੇ ਲਿਖਿਆ, ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਕਲ ਉਤਾਰਾ, ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ। ਉਹਦੇ ਵਿੱਚ ਤੋਕੇ ਸੋ ਦਰ ਆਰਤੀ ਗਾਵੀਐ, ਅੰਮ੍ਰਿਤ ਵੇਲੇ ਜਾਪ ਉਚਾਰਾ। ਗੁਰਦੇਵ ਆਪ ਜਪਜੀ ਸਾਹਿਬ ਪੜ੍ਹਦੇ ਸਨ। ਜਿੱਦਣ ਚੋਲਾ ਤਿਆਗਿਆ ਮਹਾਰਾਜ ਨੇ, ਉਦਣ ਜਪਜੀ ਸਾਹਿਬ ਦਾ ਪਾਠ ਕੀਤਾ। ਗੁਰੂ ਅਰਜਨ ਦੇਵ ਦੀ ਸ਼ਹਾਦਤ ਪੜ੍ਹਦੇ ਹੋ ਤੁਸੀਂ ਜਿਸ ਵਕਤ, ਕਿਉਂਕਿ ਤਸੀਹੇ ਵੱਖਰੇ ਦਿੱਤੇ ਗਏ, ਸ਼ਹੀਦ ਮਹਾਰਾਜ ਰਾਵੀ ਦੇ ਕੰਢੇ ਉੱਤੇ ਡੇਰਾ ਸਾਹਿਬ ਹਵੇਲੀ 'ਚ ਤਸੀਹੇ ਦਿੱਤੇ। ਮਹਾਰਾਜ ਦਾ ਤਨ ਫੁੱਲਿਆਂ ਨਾਲ ਭਰਿਆ ਪਿਆ ਸੀ। ਪੰਜ ਸਿੱਖ ਸਨ, ਭਾਈ ਲੰਗਾ, ਭਾਈ ਪੈੜਾ, ਭਾਈ ਪੁਰਾਣਾ, ਭਾਈ ਜੇਠਾ, ਭਾਈ ਬਿਧੀ ਚੰਦ। ਮਹਾਰਾਜ ਨੇ ਸ਼ਹੀਦ ਹੋਣ ਤੋਂ ਪਹਿਲਾਂ ਕਿਹਾ, ਸਿੱਖੋ ਜਪਜੀ ਸਾਹਿਬ ਸੁਣਾਓ। ਜਪ ਦੇ ਪਾਠ ਤੋਂ ਬਾਅਦ ਸ਼ਹਾਦਤ ਪ੍ਰਾਪਤ ਕੀਤੀ। ਬਾਬਾ ਬੁੱਢਾ ਸਾਹਿਬ ਜੀ ਨੇ ਇੱਕ ਸੌ ਪੰਜੀ ਸਾਲ ਉਮਰ ਜੀ ਕੇ ਗਏ। ਇੱਕ ਸੌ ਪੰਜੀ ਸਾਲਾਂ ਵਿੱਚੋਂ ਇੱਕ ਸੌ ਤੇਰਾਂ ਸਾਲ ਬਾਬਾ ਬੁੱਢਾ ਜੀ ਨੇ ਸਿੱਖੀ ਕਮਾਈ। ਸੋਲਾਂ ਸੌ ਇਕੱਤੀ ਨੂੰ ਜਦੋਂ ਅੰਮ੍ਰਿਤ ਵੇਲੇ ਤਨ ਛੱਡਿਆ, ਉਦਣ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਮਣੇ ਜਪਜੀ ਸਾਹਿਬ ਬੋਲ ਕੇ ਸਰੀਰ ਛੱਡਿਆ। ਭਾਈ ਗੁਰਦਾਸ ਸਾਹਿਬ ਗੋਇੰਦਵਾਲ ਜਪਜੀ ਪੜ੍ਹ ਕੇ ਚੋਲਾ ਛੱਡਿਆ। ਭਾਈ ਮਤੀ ਦਾਸ ਦੇ ਟੁਕੜੇ ਹੋਣ ਲੱਗੇ, ਜਪ ਸ਼ੁਰੂ ਕੀਤਾ। ਸਾਡਾ ਵਿਸ਼ਵਾਸ ਕਹਿੰਦਾ ਟੁਕੜਿਆਂ ਚੋਂ ਆਵਾਜ਼ ਆਈ। ਗੁਰੂ ਤੇਗ ਬਹਾਦਰ ਸਾਹਿਬ ਕੋਤਵਾਲੀ ਚੋਂ ਨਿਕਲੇ, ਖੂਹ ਤੇ ਇਸ਼ਨਾਨ ਕੀਤਾ, ਥੜੇ ਤੇ ਬੈਠੇ, ਇੱਕੋ ਗੱਲ ਕੀ, ਤੂੰ ਇੰਤਜ਼ਾਰ ਕਰ, ਮੈਨੂੰ ਜਪਜੀ ਸਾਹਿਬ ਪੜ੍ਹ ਲੈ। ਭਾਈ ਤਾਰੂ ਸਿੰਘ ਜੀ ਖੋਪਰੀ ਤੋਂ ਬਿਨਾਂ ਕਿੰਨੇ ਦਿਨ ਰਹੇ? ਜਿੱਦਣ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ, ਆਖਰੀ ਦਿਨ ਜਪਜੀ ਸਾਹਿਬ ਪੜ੍ਹਿਆ। ਹੁਣ ਮੈਂ ਥੋੜ੍ਹੀ ਜਿਹੀ ਆਪ ਨੂੰ ਬੇਨਤੀ ਕਰਨ ਲੱਗਾ। ਅਸੀਂ ਕਹਿੰਦੇ ਹਾਂ ਜਪ ਜੀ ਸਾਹਿਬ, ਜੀ ਸਾਹਿਬ ਅਸੀਂ ਆਪਣੇ ਕੋਲੋਂ ਲਾਇਆ। ਉਂਝ ਗੁਰਬਾਣੀ 'ਚ ਇਸ ਬਾਣੀ ਦਾ ਨਾਮ ਇੰਡੈਕਸ ਵਿੱਚ, ਤਤਕਰੇ ਵਿੱਚ ਹੈ ਜਪ ਨੀਸਾਨ। ਜਿਹੜੇ ਪੁਰਾਤਨ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਦਰਸ਼ਨ ਕਰੋਗੇ, ਉੱਥੇ ਜਪਜੀ ਸਾਹਿਬ ਨਹੀਂ ਮਿਲੇਗਾ। ਹਾਂ, ਇੱਕ ਥਾਂ ਮੈਂ ਜਪ ਮਹੱਲਾ ਪਹਿਲਾਂ ਹੀ ਪੜ੍ਹਿਆ ਪੁਰਾਣੇ ਸਰੂਪ 'ਚ, ਪਰ ਅਕਸਰ ਜ਼ਿਆਦਾ ਮਿਲੇਗਾ ਜਪ ਨੀਸਾਨ। ਜੱਜਾ ਪੱਪੇ ਨੂੰ ਔਂਕੜ ਜਪ, ਅੱਗੇ ਨਿਸ਼ਾਨ ਨੰਨਾ ਬਿਹਾਰੀ, ਨੰਨੇ ਨੂੰ ਬਿਹਾਰੀ, ਸੱਸੇ ਕੰਨਾ ਨਾਣਾ, ਕਈ ਇਹ ਸ਼ਬਦ ਹੁੰਦਾ ਹੈ। ਹੁਣ ਪਹਿਲੀ ਗੱਲ, ਜਪ ਦਾ ਸੰਬੰਧ ਸਾਡੀ ਰਸਨਾ ਨਾਲ ਹੈ। ਜਪ ਕਈ ਤਰ੍ਹਾਂ ਦਾ ਹੈ। ਮੈਂ ਇੱਕ ਦਿਨ ਕਿਹਾ ਸੀ, ਜੇ ਪਰਮਾਰਥ ਵੱਲ ਚੁਣਨਾ ਤਾਂ ਵੀ ਰਸਨਾ ਤੋਂ ਸ਼ੁਰੂ ਕਰਨਾ ਪੈਣਾ। ਜਿੱਦਣ ਸਾਡਾ ਜਨਮ ਹੋਇਆ, ਸਾਡੀ ਦੁਨੀਆ ਵਿੱਚ ਵੀ ਸਾਂਝ ਤਾਂ ਬਣੀ ਆਪਣੇ ਮੂੰਹ ਤੋਂ ਜਨਮ ਤੋਂ ਬਾਅਦ, ਮਾਂ ਦੀ ਕੁੱਖ ਤੋਂ ਜਨਮ। ਮੈਂ ਦਸ ਪੰਦਰਾਂ ਮਿੰਟ ਤੁਹਾਡੇ ਲਾਂਗਾ, ਪਲੀਜ਼ ਟੇਕ ਕਰਕੇ ਬੈਠੇ ਰਿਹਾ ਜੀ। ਮਾਂ ਦੀ ਕੁੱਖ ਤੋਂ ਜਨਮ ਹੋਇਆ, ਅੱਖਾਂ ਸਨ ਪਰ ਪਹਿਚਾਨ ਥੋੜਾ ਬੱਚੇ ਨੂੰ, ਕੰਨ ਨੇ ਪਰ ਸ਼ਬਦ ਦੀ ਸਰੋਤ ਨਹੀਂ, ਹੱਥ ਨੇ ਪੈਰ ਨੇ ਤਾਕਤ ਨਹੀਂ। ਸਭ ਤੋਂ ਪਹਿਲਾਂ ਜਿਹੜੀ ਰੱਬ ਨੇ ਸੋਝੀ ਸਾਨੂੰ ਦਿੱਤੀ, ਨਾ ਮਾਂ ਨੇ ਦਿੱਤੀ, ਨਾ ਡਾਕਟਰ ਨੇ ਦਿੱਤੀ, ਨਾ ਨਰਸ ਨੇ ਦਿੱਤੀ। ਇੱਕ ਘੰਟੇ ਦਾ ਬੱਚਾ ਜੰਮਿਆ, ਭੁੱਖ ਲੱਗੀ, ਮਾਂ ਨੇ ਸੀਨੇ ਨਾਲ ਲਾਇਆ ਤੇ ਦੁੱਧ ਚੁੰਘਣ ਲੱਗ ਪਿਆ। ਕਿਸੇ ਨੇ ਤਾਲੀਮ ਤੇ ਨਹੀਂ ਦਿੱਤੀ ਨਾ, ਇਹ ਵੀ ਨਹੀਂ ਕਿਹਾ ਦੁੱਧ ਤਾਂ ਪਿਆਵਾਂਗੀ ਪਹਿਲਾਂ ਅਰਥ ਸਮਝ ਲੈ। ਅੱਧੇ ਜ਼ਿਆਦਾ ਤਾਂ ਹੀ ਤੋੜੀ ਜਾਂਦੇ ਆ, ਜੇ ਅਰਥਾਂ ਦਾ ਪਤਾ ਨਹੀਂ ਤੇ ਨਿਤਨੇਮ ਦਾ ਕੀ ਫਾਇਦਾ। ਤੁਸੀਂ ਦੱਸੋ, ਜਿੰਨੇ ਗਿਆਨੀ ਨੂੰ ਅਰਥ ਚੇਤੇ ਨੂੰ ਬ੍ਰਹਮ ਗਿਆਨੀ ਬਣ ਗਏ। ਗੁਰਬਾਣੀ ਦੀ ਤਸੀਰ ਐਸੀ ਹੈ, ਯਾਦ ਰੱਖੋ, ਅਰਥ ਜ਼ਰੂਰੀ ਸਮਝੀਏ, ਪਰ ਜੇ ਅਰਥ ਸਮਝ ਨਹੀਂ ਤੇ ਤਾਂ ਵੀ ਅਸਰ ਹੋਵੇਗਾ। ਜਦੋਂ ਦੁੱਧ ਗਲੇ ਤੋਂ ਥੱਲੇ ਉਤਰੇ, ਦੁੱਧ 'ਚ ਇੰਨੀ ਤਾਕਤ ਹੈ, ਨਾ ਸਮਝ ਨੂੰ ਵੀ ਐਨਰਜੀ ਦੇ ਦਿੰਦਾ ਹੈ। ਗੁਰਮੁਖੋ, ਬਾਣੀ 'ਚ ਇੰਨੀ ਤਾਕਤ ਹੈ, ਜਿਹਨੂੰ ਕੋਈ ਸਮਝ ਨਹੀਂ, ਤਾਕਤ ਉਹਨੂੰ ਵੀ ਦੇ ਦਿੰਦੀ ਹੈ। ਸਭ ਤੋਂ ਪਹਿਲੀ ਗੱਲ ਸੁਣੋ ਬੇਨਤੀ, ਜਪ ਪਹਿਲਾ ਪਿਆਰ ਲੱਗਾ, ਥਣ ਦੁੱਧ ਮੂੰਹ ਤੋਂ ਸ਼ੁਰੂ ਹੋਇਆ, ਪਹਿਲਾ ਜਪ। ਹੁਣ ਅਗਲੀ ਬੇਨਤੀ ਨਿਸ਼ਾਨ, ਇਹਦੇ ਅਰਥ ਕੀ? ਉਂਝ ਕੋਸ਼ ਵਿੱਚ ਨਿਸ਼ਾਨ ਦੇ ਅਰਥ ਬਹੁਤ ਨੇ। ਨਿਸ਼ਾਨ ਸਾਹਿਬਾ ਧੁਜਾ ਝੰਡਾ, ਨਿਸ਼ਾਨ ਦਾ ਅਰਥ ਨਗਾਰਾ, ਨਿਸ਼ਾਨ ਦਾ ਅਰਥ ਸਿਗਨੇਚਰ ਕਰਨੇ। ਆਪ ਨੂੰ ਪਤਾ ਹੋਣਾ ਪੰਜਾਬ ਵਿੱਚ ਫਾਰਮ ਹੁੰਦਾ ਸੀ, ਪੰਜਾਬੀ ਚ ਨਿਸ਼ਾਨ ਅੰਗੂਠਾ ਲਾਣਾ। ਇੱਕ ਨਿਸ਼ਾਨ ਦਾ ਅਰਥ ਹੈ ਰਾਹਦਾਰੀ। ਜਿਵੇਂ ਆਪ ਟਰੱਕ ਚਲਾਉਂਦੇ ਹੋ, ਪੇਪਰ ਵਰਕ ਨਾਲ ਹੀ ਸਮਾਨ ਦਾ ਨਾ। ਗੁਰਮੁਖੋ, ਜਿਹਦੇ ਕੋਲ ਸਮਾਨ ਦੀ ਰਾਹ, ਮੈਂ ਪੁਰਾਣਾ ਸ਼ਬਦ ਵਰਤਿਆ ਰਾਹਦਾਰੀ, ਪਸ਼ੂ ਖਰੀਦਦੇ ਸਨ ਉਹਦੀ ਰਾਹਦਾਰੀ ਹੁੰਦੀ ਸੀ। ਜਿਸ ਬੰਦੇ ਕੋਲ ਸਮਾਨ ਦੀ ਰਾਹਦਾਰੀ ਹੋਵੇ ਉਹਨੂੰ ਹਕੂਮਤ ਕੋਈ ਨਹੀਂ ਰੋਕਦੀ। ਜਿਸ ਕੋਲ ਗੁਰੂ ਨਾਨਕ ਦੇ ਜਪ ਦੀ ਦਾਰ ਰਾਹਦਾਰੀ ਹੋਵੇ, ਰੱਬ ਦੀ ਦਰਗਾਹ ਵਿੱਚ ਉਹਨੂੰ ਕੋਈ ਨਹੀਂ ਰੋਕਦਾ। ਸਭ ਤੋਂ ਪਹਿਲਾਂ ਸ਼ੁਰੂਆਤ ਹੈ ਜੀ, ਧਿਆਨ ਨਾਲ ਆਪਾਂ ਸਿਰਫ ਤਿੰਨ ਚਾਰ ਪੌੜੀਆਂ ਲੈਣੀਆਂ ਨੇ, ਜ਼ਿਆਦਾ ਨਹੀਂ ਮੈਂ। ਸਭ ਤੋਂ ਪਹਿਲਾਂ ਇੱਕ ਤੁਕ ਦੇ ਅਰਥ ਗੁਰਦੇਵ ਨੇ ਚਾਰ ਪੌੜੀਆਂ 'ਚ ਕੀਤੇ ਆ। ਤੁਕ ਇੱਕੋ ਹੈ, ਤੁਸੀਂ ਸਾਰੇ ਨਾਲ ਪੜ੍ਹੋਗੇ। ਸਭ ਤੋਂ ਪਹਿਲਾਂ ਕੁਐਸਚਨ ਸ਼ੁਰੂ ਹੋਇਆ ਕਿ ਆਤਮਾ ਤੇ ਰੱਬ ਵਿੱਚ ਕੀ ਫਰਕ ਹੈ। ਗੁਰੂ ਸਾਹਿਬ ਨੇ ਕਿਹਾ ਆਤਮਾ ਪਰਮਾਤਮਾ ਦੀ ਅੰਸ਼ ਹੈ, ਪਰ ਕੂੜ ਦੀ ਕੰਧ ਕਰਕੇ ਲੁਕ ਗਈ। ਅਸੀਂ ਪੜ੍ਹਦੇ ਹਾਂ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਪਾਲ ਦਾ ਅਰਥ ਕੰਧ, ਉਂਝ ਪਾਲ ਦਾ ਅਰਥ ਕਿਨਾਰਾ ਵੀ ਆਏ ਬਾਣੀ, ਸੂਕੇ ਸਰਵਰ ਪਾਲ ਬੰਧਾਵੇ ਬੰਨਾ। ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਕਿਹਾ ਵੀ ਚਾਰ ਸਾਧਨ ਲੋਕਾਂ ਨੇ ਅਪਣਾਏ ਕਿ ਕੂੜ ਦੀ ਪਾਲ ਚੁੱਟ ਟੁੱਟ ਜਾਏ। ਸਭ ਤੋਂ ਪਹਿਲਾ ਸਾਧਨ ਸੋਚੈ, ਸੋਚੈ ਸੋਚ ਨਾ ਹੋਵੇ। ਗੁਰਮੁਖ ਇਹ ਗੱਲ ਯਾਦ ਰੱਖਿਓ, ਗੁਰਬਾਣੀ ਸਾਰੀ ਪੋਇਟਰੀ ਹੈ, ਕਵਿਤਾ ਹੈ ਨਾ, ਕਵਿਤਾ ਮਾਤਰਾ ਚ ਹੁੰਦੀ ਹੈ। ਮੈਂ ਰਾਤ ਅਰਜ਼ ਕੀਤੀ, ਹੁਣ ਤੁਸੀਂ ਪੜ੍ਹਿਆ ਨਾ, ਪਰ ਪਾਠ ਕਰਕੇ ਦੇਖੋ ਨੰਨੇ ਨੂੰ ਕੰਨਾ ਨਹੀਂ ਲੱਗਾ। ਇਹ ਲਘੂ ਮਾਤਰਾ ਹੈ, ਦੀਰਘ ਬਣ ਜਾਏਗੀ। ਕਿਸੇ ਦੀ ਪੋਇਟਰੀ ਵਿੱਚ ਆਪਾਂ ਗਲਤ ਤਬਦੀਲੀ, ਕਿਉਂਕਿ ਦੀਰਘ ਤੇ ਇਹ ਬੜਾ ਵੱਖਰਾ ਵਿਸ਼ਾ ਹੈ ਗੁਰਬਾਣੀ ਦੀ ਜਿਹੜੀ ਪੋਇਟਰੀ ਹੈ ਕੈਸੀ। ਗੁਰੂ ਜੀ ਨੇ ਕਿਹਾ ਸੋਚੈ, ਇਹਦੇ ਅਰਥ ਪੁਰਾਣੇ ਵਿਦਵਾਨ ਵਿਚਾਰ ਕਰਦੇ ਸੋਚਣਾ। ਸੋਚੈ ਦਾ ਅਰਥ ਅਸੀਂ ਕੀਤਾ ਸੁਚਮਤਾ। ਪਹਿਲਾ ਸੋਚੈ ਦਾ ਅਰਥ ਹੈ ਸਰੀਰ ਦਾ ਇਸ਼ਨਾਨ, ਤੇ ਦੂਜੇ ਸੋਚ ਦਾ ਅਰਥ ਹੈ ਮਨ ਦੀ ਪਵਿੱਤਰਤਾ। ਫਿਰ ਸੁਣਿਓ, ਸੋਚੈ ਸੋਚ, ਸਰੀਰ ਦੇ ਇਸ਼ਨਾਨ ਨਾਲ ਮਨ ਨੇ ਸੁੱਚਿਆ ਨਹੀਂ ਹੋਣਾ, ਜੇ ਸੋਚੀ ਲੱਖ ਵਾਰ ਜੇ ਤੇਰੇ ਕੋਲ। ਫਿਰ ਸੋਚੀ ਦਾ ਅਰਥ ਸਰੀਰਕ ਇਸ਼ਨਾਨ ਆ ਗਿਆ। ਤੁਹਾਨੂੰ ਤਿੰਨ ਸ਼ਬਦ ਆਏ, ਸੋਚੈ, ਫਿਰ ਸੋਚ ਤੇ ਫਿਰ ਸੋਚੀ। ਇਹ ਤੇ ਅਰਥ ਕਥਾ ਨਹੀਂ ਸਮਝ ਪੈਣੇ ਨਾ। ਪਹਿਲਾ ਸੋਚੈ ਦਾ ਅਰਥ ਹੈ ਸਰੀਰ ਇਸ਼ਨਾਨ, ਦੂਜੀ ਸੋਚ ਦਾ ਅਰਥ ਹੈ ਮਨ ਦੀ ਪਵਿੱਤਰਤਾ, ਤੇ ਤੀਸਰਾ ਸੋਚੀ ਦਾ ਅਰਥ ਹੈ ਸਰੀਰਕ ਇਸ਼ਨਾਨ। ਮਹਾਰਾਜ ਕਹਿੰਦੇ ਸਰੀਰ ਦੇ ਇਸ਼ਨਾਨ ਨਾਲ ਮਨ ਪਵਿੱਤਰ ਨਹੀਂ ਹੋਣਾ, ਜੇ ਸੋਚੀ ਲੱਖ ਵਾਰ, ਜੇ ਲੱਖਾਂ ਵਾਰੀ ਇਸ਼ਨਾਨ ਕਰ ਲੈ। ਅੱਗੇ ਚੁੱਪੈ, ਇਸ ਚੁੱਪੈ ਦਾ ਅਰਥ ਹੈ ਜ਼ਬਾਨ ਦੀ ਚੁੱਪ। ਆਪ ਅੱਗੇ ਤੋਂ ਆਪ ਜੀ ਨੇ ਪੜ੍ਹੀ ਚੁੱਪ, ਉਹਦਾ ਅਰਥ ਹੈ ਮਨ ਦੀ ਚੁੱਪ। ਦੇਖੋ ਕਿੰਨਾ ਫਰਕ ਹੈ, ਅੱਖਰ ਇੱਕੋ ਨੇ। ਚੁੱਪੈ ਚੁੱਪ ਨਾ ਹੋਵੀ, ਮੂੰਹ ਦੀ ਚੁੱਪ ਨਾਲ ਮਨ ਨੇ ਚੁੱਪ ਨਹੀਂ ਕਰਨਾ। ਚੁੱਪੈ ਚੁੱਪ ਨਾ ਹੋਵੀ ਜੇ ਲਾਏ ਰਹਾ ਲਿਵ ਤਾਰ। ਇੱਕ ਸ਼ਬਦ ਵਰਤਨੇ ਧਾਰ, ਤੇਲ ਦੀ ਧਾਰ ਸਿੱਧੀ ਪੈਂਦੀ ਹੈ, ਕੰਬਦੀ ਨਹੀਂ। ਕਹਿਣ ਲੱਗੇ ਜੇ ਇਹ ਕੋਈ ਜੀ ਸਮਾਧੀ ਲਾ ਕੇ ਵੀ ਬਹਿ ਜਾ, ਮਨ ਨੇ ਚੁੱਪ ਨਹੀਂ ਹੋਣਾ, ਮਨ ਫੁਰਨੇ ਬਣਾਈ ਜਾਂਦਾ ਭੁੱਖਿਆਂ। ਹਾਂ, ਇਹਦੇ ਅਰਥ ਨੇ ਕਈ ਵਾਰੀ ਬੰਦਾ ਮਨ ਦੀ ਭੁੱਖ ਲਈ ਭੁੱਖਾ ਰਹਿੰਦਾ, ਵਰਤ ਰੱਖਦਾ ਜੀ। ਤੁਸੀਂ ਦੇਖਿਓ ਮੇਰਾ ਆਹ ਕੰਮ ਤੋਂ ਗੁਰਬਾਣੀ ਵਿੱਚ ਵਰਤਾਂ ਨੂੰ ਕੋਈ ਥਾਂ ਵਰਤ ਮੰਨੇ ਹੈ ਗੁਰਬਾਣੀ ਨੇ, ਗੁਰਮਤਿ ਨੇ ਮੰਨਿਆ ਹੈ। ਵਰਤ ਦਾ ਅਰਥ ਵਰਜਣਾ ਹੈ ਨਾ ਜੀ। ਮੈਂ ਰੋਟੀ ਨਹੀਂ ਖਾਣੀ, ਬਾਬਾ ਜੀ ਕਹਿੰਦੇ ਜੇ ਵਰਤ ਹੀ ਰੱਖਣਾ ਆਪਣੀਆਂ ਅੱਖਾਂ ਦਾ ਰੱਖ, ਅੱਜ ਮੈਂ ਭੈੜੇ ਭੈੜੀ ਬਿਰਤੀ ਨਾਲ ਕਿਸੇ ਦਾ ਰੂਪ ਨਹੀਂ ਦੇਖਣਾ। ਰੋਟੀ ਛੱਡਣ ਦਾ ਵਰਤ ਥੋੜਾ, ਮਨ ਦਾ ਵਰਤ ਕਿਵੇਂ ਕੋਈ ਰੱਖੂਗਾ?
ਮਹਾਰਾਜ ਕਹਿੰਦੇ ਆ ਜੇ ਬੰਦਾ ਕਹੇ ਮੈਂ ਭੁੱਖਿਆਂ ਰਹਿ ਕੇ, ਚੰਦਰਾਇਣ ਵਰਤ ਰੱਖਦੇ ਸਨ ਜੀ, ਵਰਤ ਰੱਖ ਕੇ ਫਲ ਮਿਲੇਗਾ, ਮੈਨੂੰ ਬਹੁਤ ਧਨ ਮਿਲੇਗਾ। ਗੁਰੂ ਜੀ ਕਹਿੰਦੇ ਭੁੱਖਿਆਂ ਭੁੱਖ ਨਾ ਉਤਰੀ, ਜੇ ਇੱਕ ਮੰਗ ਪੂਰੀ ਹੈਗੀ ਇਸ ਭੁੱਖੇ ਮਨ ਨੇ ਫਿਰ ਅੱਗੇ ਚੱਲਣਾ ਹੈ। ਵਰਤ ਰੱਖ ਕੇ ਭੁੱਖ ਨਹੀਂ ਲਹਿੰਦੀ ਹੁੰਦੀ, ਤੇ ਜੇ ਮਿਲ ਵੀ ਜਾਏ, ਜੇ ਬੰਨਾ ਪੁਰੀਆਂ ਭਾਰ, ਸਾਰੀਆਂ ਪੁਰੀਆਂ ਤੇਰੇ ਕੋਲ ਆ ਜਾਣ ਤੇ ਤੂੰ ਸੁਖੀ ਹੋ ਜਾਏਗਾ। ਅੱਗੇ ਸਾਹਸ ਹਜ਼ਾਰਾਂ, ਸਿਆਣਪਾਂ ਲੱਖ ਹੋਹਿ, ਲੱਖਾਂ ਹਜ਼ਾਰਾਂ ਸਿਆਣਪਾਂ ਨਾਲ ਹੋਣ ਤਾਂ ਇੱਕ ਨਾ ਚੱਲੇ ਨਾਲ ਕਿਸੇ ਨਹੀਂ ਚੱਲਣਾ। ਹੁਣ ਯਾਦ ਰੱਖੋ, ਕਮਾਲ ਕਰ ਦਿੱਤੀ ਸੱਚੇ ਸਰਕਾਰ ਨੇ। ਤੇ ਚਾਰ ਗੱਲਾਂ ਕਹੀਆਂ, ਸੁੱਚਮਤਾ ਦੀ, ਚੁੱਪ ਦੀ, ਵਰਤ ਦੀ, ਸਿਆਣਪ ਦੀ। ਅਸੀਂ ਸਵਾਲ ਪੈਦਾ ਕਰਨਾ ਸੀ ਜੀ ਫਿਰ ਕਿਵੇਂ ਸਚਿਆਰ ਹੋਈਏ? ਉਹ ਗੁਰੂ ਜੀ ਨੇ ਕੁਐਸਚਨ ਪੈਦਾ ਕਰਤਾ, ਕਿਵ ਸਚਿਆਰਾ ਹੋਈਐ, ਕਿਵੇਂ ਸਚਿਆਰ ਹੋਈਏ? ਕਿ ਕੂੜਾ ਟੁੱਟੈ ਪਾਲ, ਝੂਠ ਦੀ ਕੰਧ। ਇਹ ਲਫ਼ਜ਼ ਧਿਆਨ ਨਾਲ ਸੁਣੀ ਜਾਓ ਕਿਉਂਕਿ ਇਸ ਇੱਕ ਤੁਕ ਦੇ ਅਰਥ ਚਾਰ ਪੌੜੀਆਂ 'ਚ ਨੇ। ਕਿਵ ਸਚਿਆਰਾ ਹੋਈਐ ਕਿਵ ਕੂੜਾ ਟੁੱਟੈ ਪਾਲ। ਗੁਰੂ ਜੀ ਨੇ ਕਿਹਾ ਮੈਂ ਤੈਨੂੰ ਉੱਤਰ ਦੇਣਾ, ਹੁਕਮ ਰਜਾਈ ਚੱਲਣਾ, ਮੰਨ ਚੱਲਣਾ ਹੈ ਉਹਦਾ ਹੁਕਮ, ਉਹਦੀ ਵੈਸੇ ਰਜ਼ਾ ਦਾ ਅਰਥ ਹੁਕਮ ਕਰਦੇ ਆ, ਪਰ ਜਦੋਂ ਇਹ ਪਰਸ਼ੀਅਨ ਦਾ ਕੋਸ਼ ਪੜ੍ਹਦੇ ਆ, ਰਜ਼ਾ ਦਾ ਅਰਥ ਖੁਸ਼ੀ ਹੁੰਦਾ ਹੈ। ਜਿਵੇਂ ਤੁਹਾਡੀ ਰਜ਼ਾ ਆਪਾਂ ਕਹਿੰਦੇ ਆ ਨਾ, ਇਹਦਾ ਖੁਸ਼ੀ, ਪ੍ਰਸੰਨਤਾ। ਹੁਕਮ ਰਜਾਈ ਚੱਲਣਾ, ਉਹਦਾ ਜਿਹੜਾ ਹੁਕਮ ਵਰਤਦਾ ਉਹਨੂੰ ਮਜਬੂਰੀ ਨਾਲ ਨਹੀਂ, ਰਜ਼ਾ ਨਾਲ ਖਿੜੇ ਮੱਥੇ ਸਵੀਕਾਰ ਕਰ ਲੈ। ਜਿੱਦਣ ਉਹਦੇ ਹੁਕਮ ਨੂੰ ਖੁਸ਼ੀ ਨਾਲ ਮੰਨਣ ਲੱਗ ਪਏਗਾ ਨਾ, ਆ ਕੋਈ ਲੋੜ ਨਹੀਂ ਵਰਤਾਂ ਵੁਰਤਾਂ ਦੀ, ਤੇਰੀ ਕੂੜ ਦੀ ਪਾਲ ਉਂਝ ਟੁੱਟ ਜਾਏਗੀ। ਇੱਕ ਪੁੱਤਰ ਬਾਪ ਦੇ ਹੁਕਮ ਨੂੰ ਮੰਨੀ ਜਾਏ, ਉਹ ਕਿੰਨਾ ਮੁਹੱਬਤ ਕਰਦਾ ਬਾਪ, ਤੇ ਜਿਹੜਾ ਰੱਬ ਜੀ ਦੇ ਹੁਕਮ ਨੂੰ ਸੱਤ ਕਰਕੇ ਮੰਨਦਾ, ਰੱਬ ਜੀ ਕਿੰਨਾ ਪਿਆਰ ਕਰਦਾ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਸਿੱਖੀ ਤਾਂ ਖਲੋਤੀ ਇਹਦੇ 'ਚ ਜੀ। ਮੈਂ ਤਾਂ ਬੇਨਤੀ ਕਰਨਾ ਹੁੰਦਾ, ਇਹੀ ਤੁਕ ਸਾਡੀ ਜ਼ਿੰਦਗੀ ਦਾ ਆਰੰਭਤਾ ਹੈ, ਇਹੀ ਤੁਕ ਸਾਡੀ ਜ਼ਿੰਦਗੀ ਦੀ ਸਮਾਪਤੀ ਹੈ। ਹੁਕਮ ਅਸੀਂ ਮੰਨਦੇ ਹਾਂ ਜਿੰਨਾ ਕੁ ਸਾਨੂੰ ਫਿੱਟ ਬਹਿੰਦਾ। ਕਿਹੜਾ ਗੁਰੂ ਦਾ ਹੁਕਮ ਸਾਰਾ ਮੰਨਦਾ ਹੈ ਜੀ? ਅੰਦਰ ਦੀ ਹਉਮੈ ਮੰਨਣ ਦਿੰਦੀ, ਉਹ ਤਾਂ ਗੁਰੂ ਚ ਨੁਕਸ ਕੱਢੀ ਜਾਂਦੀ ਹੈ। ਇਸ ਤਰ੍ਹਾਂ ਨਾ ਹੁੰਦਾ, ਇਸ ਤਰ੍ਹਾਂ ਹੋ ਜਾਂਦਾ। ਇੱਕ ਮੈਂ ਇੱਕ ਦਿਨ ਅਰਜ਼ ਕੀਤੀ, ਮੌਲਵੀ ਬੋਲ ਰਿਹਾ ਸੀ, ਮੈਨੂੰ ਚੰਗਾ ਲੱਗਾ, ਕਹਿੰਦਾ एक नुक्ते को पकड़ते हैं, खुद को बदलते नहीं, कुरान को बदलते हैं। ਆਪ ਨੂੰ ਚੇਂਜ ਨਹੀਂ ਕਰਨਾ, ਬਾਣੀ ਚੇਂਜ ਕਰ ਦਿਓ। ਜੇ ਅੰਮ੍ਰਿਤ ਨਾ ਛਕਾਉਂਦੇ, ਜੇ ਰਹਿਤ ਨਾ ਦਿੰਦੇ, ਜੇ ਇਸ ਤਰ੍ਹਾਂ ਨਾ ਕਰਦੇ। ਨਹੀਂ ਪਿਆਰਿਓ, ਗੁਰੂ ਨੇ ਵੋਟਾਂ ਲੈ ਕੇ ਕੋਈ ਪਾਤਸ਼ਾਹਤ ਲੈਣੀ ਹੈ? ਗੁਰੂ ਕਹਿੰਦੇ ਕਰੋੜਾਂ ਇੱਕ ਪਾਸੇ ਹੋਵੇ, ਕਮਾਈ ਵਾਲਾ ਇੱਕ ਪਾਸੇ ਹੋਵੇ, ਕਰੋੜਾਂ ਦੀ ਕੋਈ ਕੀਮਤ ਨਹੀਂ। ਇੱਥੋਂ ਸਤਿਗੁਰਾਂ ਨੇ ਕਿਹਾ ਹੁਕਮ ਰਜਾਈ ਚੱਲਣਾ। ਮੈਂ ਇੱਕ ਉਦਾਹਰਨ ਆਪ ਜੀ ਨੂੰ ਦੇਣਾ। ਭਾਈ ਭਿਖਾਰੀ ਜੀ ਦੇ ਨਾਮ ਤੋਂ ਸਾਰੇ ਜਾਣੋ ਤੁਸੀਂ ਨਾ, ਸਾਰੇ ਸਾਖੀ ਸੁਣਾਉਂਦੇ। ਭਾਈ ਗੁਰਮੁਖ ਸੀ ਜਿਹਨੇ ਕੁਐਸਚਨ ਕੀਤਾ, ਸਵਾਲ ਕੀਤਾ ਧੰਨ ਗੁਰੂ ਅਰਜਨ ਦੇਵ ਨੂੰ, ਮਹਾਰਾਜ ਜੀ ਕੋਈ ਐਸਾ ਸਿੱਖ ਹੈ ਜਿਹੜਾ ਜਨਮ ਤੇ ਮਰਨ ਨੂੰ, ਹਰਖ ਤੇ ਸੋਗ ਨੂੰ, ਖੁਸ਼ੀ ਤੇ ਗਮੀ ਨੂੰ? ਮਹਾਰਾਜ ਕਿਹਾ ਹਾਂ, ਭਾਈ ਭਿਖਾਰੀ ਹੈ।
ਗੁਜਰਾਤ ਚਲਾ ਗਿਆ। ਆਪ ਸਭ ਨੂੰ ਪਤਾ, ਮੈਂ ਜ਼ਿਆਦਾ ਸਾਖੀ 'ਚ ਨਹੀਂ ਜਾਣਾ। ਭਾਈ ਸਾਹਿਬ ਦੇ ਬੇਟੇ ਦਾ ਵਿਆਹ ਸੀ ਨਾ, ਘਰ ਵਿੱਚ ਖੂਨ ਇੱਕ ਹੋ ਸਕਦਾ ਹੈ ਪਰ ਵਿਚਾਰ ਇੱਕ ਨਹੀਂ ਹੁੰਦੇ, ਤੇ ਕਦੀ ਕਿਸੇ ਨੂੰ ਉਲਾਮਾ ਨਹੀਂ ਦੇਣਾ ਚਾਹੀਦਾ, ਤੇਰਾ ਪੁੱਤਰ ਤੇਰੀ ਧੀ ਕਿਹੋ ਜੀ, ਧੀ ਨੇ ਆਪਣੇ ਕਰਮ ਭੋਗਣੇ ਨੇ, ਮਾਂ ਨੇ ਆਪਣੇ ਭੋਗਣੇ ਨੇ, ਕਰਨੀ ਆਪੋ ਆਪਣੀ ਹੈ। ਉੱਥੇ ਕੁਝ ਘਰ ਦੇ ਜੀ ਖੁਸ਼ ਨੇ, ਬਰਾਤ ਜਾਣੀ ਹੈ। ਦੂਜੇ ਭਾਈ ਸਾਹਿਬ ਕੋਲ ਜਦੋਂ ਗਏ, ਉਹ ਤੱਪੜ ਸੀ ਰਹੇ ਆ, ਸਾਰੇ ਪੜ੍ਹਨੇ। ਉਹਨਾਂ ਦੱਸਿਆ ਮੈਂ ਅੰਮ੍ਰਿਤਸਰ ਤੋਂ ਆਇਆ, ਪਰ ਇਹ ਨਹੀਂ ਦੱਸਿਆ ਮੈਂ ਕਾਹਦੇ ਲਈ ਆਇਆ। ਪੁੱਛਦੇ ਨੇ, ਕਹਿੰਦੇ ਤੁਹਾਡੇ ਘਰ ਕਹਿੰਦੇ ਵਿਆਹ ਹੈ, ਤੇ ਕਹਿੰਦੇ ਤੱਪੜ, ਕਹਿੰਦੇ ਕੱਲ੍ਹ ਦੀ ਲੋੜ ਹੈ ਇਹਦੀ। ਇਹਦਾ ਮਤਲਬ ਆਤਮਦਰਸ਼ੀ ਸਿੱਖ ਹੈ। ਦੂਜੇ ਦਿਨ ਉਸੇ ਪੁੱਤਰ ਦਾ ਵਿਆਹ, ਜਿਹਦੀ ਖੁਸ਼ੀ ਉਹਦੀ ਮੌਤ ਹੋਈ, ਸਾਰੇ ਰੋ ਰਹੇ ਸਨ, ਪਰ ਭਾਈ ਭਿਖਾਰੀ ਤੱਪੜ ਵਿਛਾ ਕੇ ਉਹਦੇ ਮੰਜੇ ਕੋਲ ਬੈਠਾ ਬਾਣੀ ਪੜ੍ਹਦਾ ਪਿਆ ਸੀ, ਉਹ ਨਾਮ ਜਪ ਰਿਹਾ ਹੈ। ਗੁਰਮੁਖ ਦਾ ਮਨ ਭਰ ਆਇਆ, ਸੰਸਕਾਰ ਕੀਤਾ ਚੁੱਪ ਕਰਕੇ। ਜਦੋਂ ਸੰਸਕਾਰ ਕਰਕੇ ਰੋਂਦੇ ਕਲਪਦੇ ਬਾਕੀ ਚੁੱਪ ਕਰ ਗਏ। ਭਾਈ ਭਿਖਾਰੀ ਭਾਈ ਗੁਰਮੁਖ ਇਕਾਂਤ 'ਚ ਬੈਠੇ ਸਨ। ਭਾਈ ਗੁਰਮੁਖ ਪੁੱਛਦਾ ਹੈ, ਤੁਹਾਨੂੰ ਪਤਾ ਸੀ ਇਹਦੀ ਮੌਤ ਹੋ ਜਾਣੀ? ਕਹਿੰਦੇ ਪਤਾ ਸੀ। ਕਹਿੰਦੇ ਤੁਸੀਂ ਅਰਦਾਸ ਕਿਉਂ ਨਹੀਂ ਕੀਤੀ? ਗੁਰਮੁਖ ਪਿਘਲ ਗਿਆ। ਉਹ ਕਹਿੰਦਾ ਜੀ ਮੈਂ ਕੀਤੀ। ਫਿਰ ਕਹਿੰਦੇ ਤੁਹਾਡੀ ਸੁਣੀ ਨਹੀਂ ਗਈ, ਬਚਿਆ ਕਿਉਂ ਨਹੀਂ? ਕਹਿੰਦਾ ਬਚਣ ਦੀ ਤੇ ਅਰਦਾਸ ਹੀ ਨਹੀਂ ਸੀ ਕੀਤੀ, ਇੱਕੋ ਬੇਨਤੀ ਕੀਤੀ ਸੀ, ਜਿੱਦਣ ਦਿੱਤਾ ਸੀ ਉਦਣ ਵੀ ਗੋਦੀ 'ਚ ਪਾ ਕੇ ਜਪ ਪੜਿਆ ਸੀ, ਕੱਲ੍ਹ ਨੂੰ ਚਲਾ ਜਾਏਗਾ, ਮੈਨੂੰ ਤਾਕਤ ਦੇਈ ਮੈਂ ਇਹਦੀ ਲਾਸ਼ ਕੋਲ ਵੀ ਜਪ ਪੜ੍ਹ ਸਕਾਂ। ਉੱਥੇ ਤਿੰਨ ਗੱਲਾਂ ਕਹੀਆਂ, ਹੁਕਮ ਰਜਾਈ ਚੱਲਣਾ ਕੋਈ ਸੌਖਾ ਨਹੀਂ, ਸਿਮਰਨ ਤੋਂ ਬਿਨਾਂ ਹੁਕਮ ਨਹੀਂ ਮੰਨਿਆ ਜਾਂਦਾ, ਸਿਮਰਨ ਤੋਂ ਬਿਨਾਂ ਹੱਠ ਕਰਕੇ ਕਹਿੰਦੇ ਨਹੀਂ ਰੋਣਾ, ਪਰ ਅੰਦਰੋਂ ਰੋਂਦੇ ਆ, ਲੋਕ ਵਿਖਾਵੇ ਤੋਂ ਡਰਨੇ ਆ, ਉਹ ਨਾ ਰੋਣਾ ਅੰਦਰ ਬਿਮਾਰੀ ਨੂੰ ਜਨਮ ਦਿੰਦਾ। ਸਿਮਰਨ ਕਰਕੇ ਜਦੋਂ ਕੋਈ ਭਾਣਾ ਮੰਨਦਾ ਹੈ ਨਾ, ਉਦੋਂ ਰੱਬ ਆਪਣੇ ਗਲੇ ਨਾਲ ਲਾਉਂਦਾ ਹੈ। ਉੱਥੇ ਭਾਈ ਭਿਖਾਰੀ ਨੇ ਕਿਹਾ, ਗੁਰਮੁਖ ਤੂੰ ਅੱਖਾਂ ਨਾ ਭਿਉਂ, ਤਿੰਨ ਗੱਲਾਂ ਚੇਤੇ ਰੱਖ। ਉਹ ਤਿੰਨ ਗੱਲਾਂ ਸਨ, ਸਤਿਨਾਮ ਕੋ ਸਿਮਰਨ ਕਰਨੋ, ਤਨ ਹੰਤਾ ਕੋ ਹਿਰਦੈ ਬਿਸਰਨੋ, ਤੀਜਾ ਭਾਣਾ ਮੰਨਣਾ, ਸਿਮਰਨ ਕਰਨਾ, ਰਿਸ਼ਤਿਆਂ ਦੇ ਮੋਹ ਤੋਂ ਉੱਪਰ ਉੱਠਣਾ, ਜਿਹੜਾ ਇਹ ਕਮਾ ਲਏਗਾ ਉਹ ਮੁਕਤ ਹੋ ਜਾਏਗਾ। ਗੁਰੂ ਜੀ ਨੇ ਕਿਹਾ ਜੇ ਰੱਬ ਨੂੰ ਮਿਲਣਾ ਉਹਦੇ ਹੁਕਮ 'ਚ ਚੱਲੋ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਣ ਧਿਆਨ ਰੱਖਿਓ, ਇਸ ਤੁਕ ਨੇ ਹੁਕਮ ਰਜਾਈ ਚੱਲਣਾ, ਹੁਕਮ ਕੀ ਹੈ?
ਗੁਰੂ ਸਾਹਿਬ ਅਗਲੀ ਪੌੜੀ ਚ ਲੈ ਗਏ। ਇਹ ਤੁਕ ਯਾਦ ਰੱਖੀ ਰੱਖਿਓ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਗੁਰੂ ਜੀ ਨੇ ਅੱਗੇ ਕਿਹਾ, ਹੁਕਮ ਕੀ? ਕਹਿਣ ਲੱਗੇ, ਹੁਕਮੀ ਹੋਵਣ ਆਕਾਰ। ਰੋਜ਼ ਆਪ ਪੜ੍ਹਦੇ ਹੋ ਬਾਣੀ। ਇੱਥੇ ਹੁਕਮ ਦਾ ਅਰਥ ਮੈਂ ਅੰਗਰੇਜ਼ੀ ਦਾ ਅਰਥ ਆਰਡਰ ਨਹੀਂ ਕਰਾਂਗੇ ਜੀ ਆਪਾਂ। ਥੋੜਾ ਜਿਹਾ ਇਸ ਨੁਕਤੇ ਨੂੰ ਧਿਆਨ ਨਾਲ ਬੇਨਤੀ ਨੂੰ ਸੁਣਿਓ। ਇੱਕ ਇਹ ਜਿਹੜਾ ਹੁਕਮੀ ਸ਼ਬਦ ਹੈ, ਅੱਗੇ ਜਾ ਕੇ ਬਦਲ ਜਾਏਗਾ ਅਰਥ। ਇੱਥੇ ਹੁਕਮੀ ਦਾ ਅਰਥ ਹੈ ਹੁਕਮ ਨਾਲ, ਹੁਕਮੀ ਹੋਵਣ ਆਕਾਰ, ਉਹਦੇ ਹੁਕਮ ਨਾਲ। ਇਸਲਾਮ ਕਹਿੰਦਾ ਹੈ ਅੱਲਾ ਨੇ ਹੁਕਮ ਕੀਤਾ, ਸੰਸਾਰ ਬਣ ਗਿਆ, ਪਰ ਅੱਲਾ ਸਤਵੇਂ ਅਸਮਾਨ ਤੇ ਹੈ। ਮੰਨ ਲਓ ਮੈਂ ਇੱਕ ਉਦਾਹਰਨ ਦੇਣਾ, ਆਪ ਜੀ ਦੇ ਮੁਲਕ ਦਾ ਪ੍ਰੈਜ਼ੀਡੈਂਟ ਜਾਂ ਜੋ ਪ੍ਰਧਾਨ ਮੰਤਰੀ ਹੈ, ਉਹ ਕਿਸੇ ਕੰਮ ਤੇ ਸਾਈਨ ਕਰਕੇ ਹੁਕਮ ਦੇ ਦਿੰਦਾ ਵੀ ਆਹ ਪ੍ਰੋਜੈਕਟ ਹੋਣਾ ਚਾਹੀਦਾ। ਪ੍ਰਧਾਨ ਮੰਤਰੀ ਪ੍ਰੋਜੈਕਟ 'ਤੇ ਥੋੜਾ ਰਹਿੰਦਾ ਹਰ ਵੇਲੇ। ਕਈ ਵਾਰੀ ਉਹ ਗੱਦੀ ਤੋਂ ਚਲਾ ਜਾਂਦਾ, ਪ੍ਰੋਜੈਕਟ ਚੱਲਦਾ ਰਹਿੰਦਾ। ਪਰਮਾਤਮਾ ਦਾ ਜਿੱਥੇ ਹੁਕਮ ਵਰਤਦਾ, ਉਹ ਹੁਕਮ ਵਿੱਚ ਆਪ ਵਰਤਦਾ ਹੈ, ਕਿਉਂਕਿ ਹੁਕਮ ਕਦੀ ਹੁਕਮੀ ਤੋਂ ਵੱਖ ਨਹੀਂ ਹੁੰਦਾ। ਮੇਰੀ ਇਸ ਗੱਲ ਨੂੰ ਫਿਰ ਸੁਣਿਓ ਧਿਆਨ ਨਾਲ। ਸੂਰਜ ਹੁਕਮੀ ਹੈ, ਕਿਰਨ ਹੁਕਮ ਹੈ। ਕਦੀ ਹੋ ਸਕਦਾ ਵੀ ਸੂਰਜ ਚੜੇ ਤੇ ਕਹੇ ਕਿਰਨ ਤੂੰ ਚਲਾ ਜਾ, ਮੈਂ ਮੈਂ ਚੱਲਾਂ, ਮੈਂ ਛੁਪਣ ਲੱਗਾ। ਜੇ ਸੂਰਜ ਚੜੇਗਾ, ਕਿਰਨ ਦੇ ਨਾਲ ਰਹੇਗਾ, ਕਿਰਨ ਹੋਵੇਗੀ, ਸੂਰਜ ਨਾਲ ਰਹੇਗੀ। ਜਿੱਥੇ ਰੱਬ ਦਾ ਹੁਕਮ ਵਰਤੇਗਾ ਤੇ ਹੁਕਮੀ ਆਪ ਰਹੇਗਾ। ਇਸੇ ਕਰਕੇ ਫਿਰ ਹੁਕਮ ਮੰਨਣ ਵਾਲਾ ਕਹਿੰਦਾ ਕੋਈ ਗੱਲ ਨਹੀਂ, ਜੇ ਬੇਇੱਜ਼ਤੀ ਹੋ ਗਈ, ਹੁਕਮੀ ਤੇ ਨਾਲ ਹੈ ਨਾ। ਹੁਣ ਇਸ ਪੌੜੀ ਨੂੰ ਪੜ੍ਹੋ, ਹੁਕਮੀ ਹੋਵਣ ਆਕਾਰ ਹੁਕਮ ਨਾ। ਕੋਈ ਕਹਿ ਸਕਦਾ ਉਹਦੇ ਹੁਕਮ ਨੂੰ?